ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਰਾਜੇ ਕਿ ਆਪਾਂ ਲਾਸਟ ਕਲਾਸ ਦੇ ਵਿੱਚ ਜਿਹੜਾ ਹੈਗਾ ਪੰਚਾਇਤ ਰਾਜ, ਉਹਦੇ ਬਾਰੇ ਡਿਸਕਸ ਕੀਤਾ ਸੀਗਾ। ਲੋਕਲ ਸੈਲਫ ਗਵਰਨਮੈਂਟ ਜਿਹੜੇ ਉਹਦੇ ਟੌਪਿਕ ਆਪਾਂ ਡਿਸਕਸ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਪਿੰਡ ਪੱਧਰ ਤੇ ਜਿਹੜਾ ਹੈਗਾ ਪੰਚਾਇਤ ਰਾਜ ਹੁੰਦਾ, ਉਹਦੇ ਬਾਰੇ ਆਪਾਂ ਸਾਰਾ ਡਿਸਕਸ ਕੀਤਾ ਸੀ ਕਿ ਕਿਉਂ ਉਹ ਹੋਂਦ ਦੇ ਵਿੱਚ ਆਇਆ, ਕੌਣ ਉਹਦਾ ਪਿਤਾਮਾ ਹੈਗਾ, ਕਿਹੜੀਆਂ ਕਿਹੜੀਆਂ ਉਹਦੇ ਨਾਲ ਸੰਬੰਧਿਤ ਕਮੇਟੀਆਂ, ਕਿਹੜੇ ਵਿਸ਼ੇ ਆ ਉਹਦੇ ਵਿੱਚ ਤੇ ਕਿਹੜੇ ਆਰਟੀਕਲ ਆ। ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਸਾਰਾ ਡਿਸਕਸ ਕਰ ਲਿਆ ਸੀ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਸਮਝ ਆਇਆ ਹੋਊਗਾ। ਅੱਜ ਆਪਾਂ ਰਾਜੇ ਸ਼ਹਿਰੀ ਲੈਵਲ ਤੇ ਜਿਹੜਾ ਹੈਗਾ ਗਵਰਨਮੈਂਟ ਹੁੰਦੀ ਆ, ਉਹਨੂੰ ਡਿਸਕਸ ਕਰਾਂਗੇ, ਅਰਬਨ ਲੋਕਲ ਗਵਰਨਮੈਂਟ, ਜਿਹਦੇ ਵਿੱਚ ਮਿਊਨਸੀਪਲਟੀਜ਼ ਹੁੰਦੇ ਆ ਰਾਜੇ, ਨਗਰ ਪਾਲਿਕਾਵਾਂ ਹੁੰਦੀਆਂ। ਇਹਦਾ ਵਰਣਨ ਆਪਣੇ ਸੰਵਿਧਾਨ ਦੇ ਵਿੱਚ ਕਿੱਥੇ ਮਿਲਦਾ? ਮੂਲ ਸੰਵਿਧਾਨ ਦੇ ਵਿੱਚ ਰਾਜੇ ਜਿਵੇਂ ਪੰਚਾਇਤੀ ਰਾਜ ਆ, ਉਹਦੀ ਵਿਵਸਥਾ ਵੀ ਹੈ ਨਹੀਂ ਸੀਗੀ। ਉਸੇ ਤਰ੍ਹਾਂ ਜਿਹੜੇ ਇਹ ਮਿਊਨਸੀਪਲਟੀਜ਼ ਹੁੰਦੇ ਆ, ਇਹਨਾਂ ਦੇ ਬਾਰੇ ਵੀ ਆਪਣੇ ਜਿਹੜੇ ਮੂਲ ਸੰਵਿਧਾਨ ਆ, ਉਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਵਰਣਨ ਨਹੀਂ ਕੀਤਾ ਗਿਆ ਸੀਗਾ। ਬਾਅਦ ਵਿੱਚ ਇੱਕ 74 ਅਮੈਂਡਮੈਂਟ ਹੁੰਦੀ ਹੈ 1992 ਦੇ ਵਿੱਚ, ਜਿਹੜੀ ਕਿ ਅੱਗੇ ਜਾ ਕੇ ਸਾਲ ਬਾਅਦ 1993 ਦੇ ਵਿੱਚ ਜਿਹਨੂੰ ਲਾਗੂ ਕੀਤਾ ਜਾਂਦਾ। ਉਹਦੇ ਤਹਿਤ ਜਿਹੜਾ ਹੈਗਾ ਇਹ ਵਿਵਸਥਾ ਸਾਡੇ ਸੰਵਿਧਾਨ ਦੇ ਵਿੱਚ ਲਾਗੂ ਕੀਤੀ ਜਾਂਦੀ ਹੈ। ਇੱਕ ਪਾਰਟ ਨਵਾਂ ਇੱਕ ਐਡ ਕੀਤਾ ਜਾਂਦਾ 9A, ਜਿਹਦੇ ਵਿੱਚ ਇਹਨੂੰ ਸ਼ਾਮਲ ਕੀਤਾ ਜਾਂਦਾ। ਉਹਦੇ ਵਿੱਚ ਸਾਰਾ ਦੱਸਿਆ ਜਾਂਦਾ ਕਿ ਜਿਹੜੇ ਹੈਗੇ ਆ ਵੀ ਇਹਦੇ ਕੀ ਕਾਰਜ ਹੋਣਗੇ, ਕਿੰਨੇ ਤੋਂ ਕਿੰਨੇ ਤੱਕ ਆਰਟੀਕਲ ਇਹਦੇ ਵਿੱਚ ਸ਼ਾਮਲ ਹੋਣਗੇ। ਤੇ ਇਹਦੇ ਵਿੱਚ ਆਪਾਂ ਨੂੰ 18 ਵਿਸ਼ੇ ਦਿੱਤੇ ਗਏ ਆ ਮਿਊਨਸੀਪਲਟੀਜ਼ ਦੇ ਨਾਲ ਰਿਲੇਟਡ, ਜਿਨ੍ਹਾਂ ਦੇ ਉੱਤੇ ਉਹ ਜਿਹੜਾ ਕਾਨੂੰਨ ਬਣਾ ਸਕਦੀ ਹੈ, ਕਾਰਜ ਕਰ ਸਕਦੀ ਹੈ, ਠੀਕ ਹੈ ਨਾ? ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਰਾਜੇ ਆਪਾਂ ਸਮਝ ਲਈਏ ਕਿ ਜਿਹੜੀ ਇਹ ਆ ਮਿਊਨਸੀਪਲਟੀਜ਼, ਇਹ ਹੁੰਦੇ ਕੀ ਆ। ਜਿਵੇਂ ਮੰਨ ਲਓ ਇਹ ਰਾਜੇ ਇੱਕ ਸ਼ਹਿਰਾਂ ਦੇ ਵਿੱਚ ਜਿਹੜੀ ਲੋਕਲ ਗਵਰਨਮੈਂਟ ਹੁੰਦੀ ਹੈ, ਜਿਹੜੀ ਮਿਊਨਸੀਪਲਟੀਜ਼ ਹੁੰਦੀ ਹੈ, ਸ਼ਹਿਰਾਂ ਦੇ ਵਿੱਚ ਜਿਹੜੀ ਪਾਈ ਜਾਣ ਵਾਲੀ ਇੱਕ ਲੋਕਲ ਗਵਰਨਮੈਂਟ ਆ, ਜਿਹੜੀ ਕਿ ਸ਼ਹਿਰੀ ਖੇਤਰ ਦੇ ਜਿਹੜੇ ਵੀ ਨੀਡਸ ਹੁੰਦੇ ਆ, ਉਹਨਾਂ ਨੂੰ ਜਿਹੜਾ ਹੈਗਾ ਮੈਨੇਜ ਕਰਦੀ ਆ। ਜਿਵੇਂ ਮੰਨ ਲਓ ਉੱਥੇ ਸੜਕਾਂ ਨੂੰ ਬਣਾਉਣਾ ਹੈ ਨਾ, ਗਲੀਆਂ ਦੇ ਵਿੱਚ ਕੋਈ ਲਾਈਟਾਂ ਵਗੈਰਾ ਦੀ ਵਿਵਸਥਾ ਕਰਨੀ, ਪਾਣੀ ਦੀ ਸਪਲਾਈ ਕਰਨਾ, ਸ਼ਹਿਰਾਂ ਦੇ ਵਿੱਚ ਪਾਣੀ ਜਿਹੜਾ ਹੈਗਾ ਉਹਨਾਂ ਨੂੰ ਪਹੁੰਚਦਾ ਕਰਨਾ ਨਾ, ਕੂੜਾ ਇਕੱਠਾ ਕਰਨਾ, ਜਿਵੇਂ ਹੁੰਦੀਆਂ ਨਾ ਕਚਰਾ ਚੱਕਣ ਵਾਲੀਆਂ ਗੱਡੀਆਂ ਵਗੈਰਾ ਆਉਂਦੀਆਂ ਹੁੰਦੀਆਂ, ਕਚਰਾ ਲੈ ਕੇ ਜਾਂਦੇ, ਤਾਂ ਉਸ ਤਰ੍ਹਾਂ ਦੀ ਸਾਰੀ ਵਿਵਸਥਾ ਕਰਨਾ ਸਾਰਾ ਜਿਹੜਾ ਇਹਦਾ ਕਾਰਜ ਹੁੰਦਾ। ਇਸ ਤੋਂ ਇਲਾਵਾ ਜਿਹੜਾ ਹੈਗਾ ਸੀਵਰੇਜ ਸਿਸਟਮ, ਡਰੇਨੇਜ ਸਿਸਟਮ ਹੁੰਦਾ, ਉਹਨੂੰ ਸਾਰੇ ਦੇ ਜਿਹੜਾ ਹੈਗਾ ਨਿਗਰਾਨੀ ਹੇਠ ਰੱਖਣਾ। ਫਿਰ ਜਿਵੇਂ ਉਹ ਧੂੰਆਂ ਛੱਡਣ ਵਾਲੀਆਂ ਗੱਡੀਆਂ ਜਿਹੀਆਂ ਆਉਂਦੀਆਂ, ਮੱਛਰਨਾਸ਼ਕ ਸਪਰੇਅ ਕਰਦੇ ਆ ਜਿਹੜੀ ਉਹ, ਜਿਵੇਂ ਉਹਨਾਂ ਦੀ ਵਿਵਸਥਾ ਕਰਨੀ। ਇਸ ਤੋਂ ਇਲਾਵਾ ਜਿਹੜੇ ਸਿਟੀ ਹੋਸਪਿਟਲ ਹੁੰਦੇ ਆ, ਸਰਕਾਰੀ ਹੋਸਪਿਟਲ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜਾ ਸਾਰੀ ਉਹਨਾਂ ਦੀ ਦੇਖ ਰੇਖ ਕਰਨੀ, ਦਵਾਈਆਂ ਮੁਹੱਈਆ ਕਰਵਾਉਣੀਆਂ, ਡਾਕਟਰਾਂ ਦਾ ਉੱਥੇ ਬੰਦੋਬਸਤ ਕਰਨਾ, ਉਹ ਸਾਰਾ ਜਿਹੜਾ ਹੈਗਾ ਮਿਊਨਸੀਪਲਟੀਜ਼ ਦੇ ਹੇਠਾਂ ਹੀ ਆਉਂਦਾ ਰਾਜੇ। ਫਿਰ ਜਿਹੜੇ ਜਨਮ ਅਤੇ ਮੌਤ ਦੇ ਸਰਟੀਫਿਕੇਟ ਜਾਰੀ ਕੀਤੇ ਜਾਂਦੇ, ਇਸ਼ੂ ਕੀਤੇ ਜਾਂਦੇ ਆ, ਉਹ ਵੀ ਮਿਊਨਸੀਪਲਟੀ ਕੇਂਦਰ ਹੁੰਦੇ ਜਿਹੜੇ, ਉੱਥੇ ਕੀਤੇ ਜਾਂਦੇ ਰਾਜੇ। ਫਿਰ ਜਿਹੜਾ ਹੈਗਾ ਇਹ ਯਾਨੀ ਕਿ ਮੁੱਖ ਦੀ ਗੱਲ ਇਹ ਹੈ ਵੀ ਮਾਰਕੀਟ ਨੂੰ ਡਿਵੈਲਪ ਕਰਨ ਵਾਸਤੇ ਜਿਹੜੇ ਵੀ ਕਾਰਜ ਉਹ ਸਾਰੇ ਮਿਊਨਸੀਪਲਟੀਜ਼ ਦੇ ਵੱਲੋਂ ਕੀਤੇ ਜਾਂਦੇ ਆ। ਤਾਂ ਸ਼ੁਰੂ ਕਰਦੇ ਰਾਜੇ ਆਪਾਂ ਕਲਾਸ, ਜਿਹਦੇ ਵਿੱਚ ਦੇਖਾਂਗੇ ਕਿ ਆਪਣੇ ਸੰਵਿਧਾਨ 'ਚ ਕਿੱਥੇ ਸ਼ਾਮਿਲ ਆ ਸਾਰਾ ਇਹਦਾ ਸਿਸਟਮ। ਸ਼ੁਰੂ ਕਰਨ ਤੋਂ ਪਹਿਲਾਂ ਰੋਜ਼ ਵਾਂਗ ਛੋਟੀ ਜਿਹੀ ਰਿਕੁਐਸਟ ਕਿ ਚੈਨਲ ਨੂੰ ਲਾਈਕ ਕਰ ਲਓ ਬਈ, ਜਿਹੜੇ ਬੱਚੇ ਨਵੇਂ ਆ ਉਹ ਸਬਸਕ੍ਰਾਈਬ ਕਰ ਲਓ ਤੇ ਆਪਣੇ ਫਰੈਂਡ ਸਰਕਲ ਜਾਂ ਰਿਲੇਟਿਵਸ ਜੋ ਵੀ ਆਪਣੇ ਇਸ ਫੀਲਡ ਦੇ ਨਾਲ ਜੁੜੇ ਹੋਏ ਆ, ਉਹਨਾਂ ਦੇ ਨਾਲ ਅੱਗੇ ਲਿੰਕ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਜਿਹੜੇ ਹੋਰ ਸਟੂਡੈਂਟ ਆਪਣੇ ਚੈਨਲ ਦੇ ਨਾਲ ਜੁੜ ਸਕਣ। ਠੀਕ ਹੈ? ਤਾਂ ਇਹਨਾਂ ਦਾ ਵਰਣਨ ਰਾਜੇ ਭਾਗ 9A ਦੇ ਵਿੱਚ ਆ, ਆਰਟੀਕਲ 243P ਤੋਂ ਲੈ ਕੇ 243ZG ਤੱਕ ਆ, ਜਿਹੜੀ Municipality ਨਾਲ ਸੰਬੰਧਿਤ ਆਰਟੀਕਲ ਆ। ਭਾਗ 9A ਤੋਂ ਇਲਾਵਾ ਰਾਜੇ ਜਿਹੜੀ ਹੈਗਾ ਇਹਦਾ ਸ਼ਡਿਊਲ ਅਨੁਸੂਚੀ 12 ਦੇ ਵਿੱਚ ਵੀ ਵਰਣਨ ਮਿਲਦਾ। ਜਿਹੜਾ ਮਿਊਨਿਸਪੈਲਿਟੀਜ਼ ਹੁੰਦੀ ਆ, ਉਹਨਾਂ ਦਾ ਵਰਣਨ ਭਾਗ 12 ਦੇ ਵਿੱਚ ਵੀ ਮਿਲਦਾ। ਕਦੋਂ ਸ਼ਾਮਲ ਕੀਤਾ ਗਿਆ ਸੀ ਰਾਜੇ? 74th amendment ਹੁੰਦੀ ਆ 1992 ਦੇ ਵਿੱਚ, ਜਿਹਦੇ ਤਹਿਤ ਇਹਨੂੰ ਸ਼ਾਮਲ ਕੀਤਾ ਜਾਂਦਾ ਤੇ ਇਹ ਲਾਗੂ ਕੀਤੀ ਜਾਂਦੀ ਹੈ। ਜਿਹੜੀ ਅਮੈਂਡਮੈਂਟ ਦੇ ਤਹਿਤ ਜਿਹੜਾ ਇਹਨੂੰ ਲਾਗੂ ਕੀਤਾ ਜਾਂਦਾ 1 ਜੂਨ 1993 ਈਸਵੀ ਨੂੰ, 1993 ਦੇ ਵਿੱਚ ਇਹਨੂੰ ਲਾਗੂ ਕੀਤਾ ਜਾਂਦਾ। ਤੇ ਜਿਵੇਂ ਆਪਾਂ ਵੇਖਿਆ ਸੀ ਪੰਚਾਇਤੀ ਰਾਜ ਦੇ ਵਿੱਚ 29 ਸਬਜੈਕਟ ਹੁੰਦੇ ਆ ਜਿਹੜੇ ਉਹਨਾਂ ਦੇ ਨਾਲ ਸੰਬੰਧਿਤ ਹੁੰਦੇ ਆ, ਤਾਂ ਇਹਦੇ ਨਾਲ ਸੰਬੰਧਿਤ 18 ਸਬਜੈਕਟ, 18 ਵਿਸ਼ੇ ਹੁੰਦੇ ਆ ਰਾਜੇ, 18 ਵਿਸ਼ੇ। ਠੀਕ ਹੈ? ਤਾਂ ਹੋਰ ਇਹਨੂੰ ਕੀ ਕਹਿੰਦੇ ਆ ਰਾਜੇ? ਜ਼ਰੂਰੀ ਨਹੀਂ ਇਕੱਲਾ ਤੁਹਾਨੂੰ ਉੱਥੇ ਕੁਐਸਚਨ ਪੇਪਰ ਦੇ ਵਿੱਚ ਮਿਊਨਿਸਪੈਲਿਟੀਜ਼ ਜਿਹੜਾ ਨਾਮ ਆ ਉਹੀ ਵੇਖਣ ਨੂੰ ਮਿਲੇ। Municipality ਤੋਂ ਬਿਨਾਂ ਅਰਬਨ ਲੋਕਲ ਗਵਰਨਮੈਂਟ ਵੀ ਲਿਖਿਆ ਮਿਲ ਸਕਦਾ, ਠੀਕ ਹੈ ਨਾ? ਇਸੇ ਨਗਰ ਪਾਲਿਕਾ ਨੂੰ ਵੀ ਅਰਬਨ ਲੋਕਲ ਗਵਰਨਮੈਂਟ ਕਿਹਾ ਜਾਂਦਾ ਹੈ। ਇਹਦਾ ਉਦੇਸ਼ ਕੀ ਸੀ ਰਾਜੇ? ਜਿਹੜੀਆਂ ਇਹ ਨਗਰ ਪਾਲਿਕਾਵਾਂ, ਇਹ ਕਿਸ ਉਦੇਸ਼ ਦੇ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਲਿਆਂਦਾ ਗਿਆ? ਤਾਂ ਇਹਨਾਂ ਦਾ ਉਦੇਸ਼ ਸੀ ਰਾਜੇ, ਇੱਕ ਤਾਂ ਸ਼ਕਤੀਆਂ ਦਾ ਵਿਕੇਂਦਰੀਕਰਨ, ਵੀ ਸ਼ਕਤੀਆਂ ਜਿਹੜੀਆਂ ਉਹ ਕਿਸੇ ਇੱਕ ਦੇ ਹੱਥਾਂ ਦੇ ਵਿੱਚ ਜਿਵੇਂ ਨਹੀਂ ਹੋਣੀ ਚਾਹੀਦੀ, ਵੀ ਸ਼ਕਤੀਆਂ ਨੂੰ ਵੰਡਣਾ ਚਾਹੀਦਾ। ਜਿਵੇਂ ਲੋਕਲ ਜਿਹੜੇ ਇਹਨੂੰ ਆਪਾਂ ਕਿਹਾ ਸੀ ਨਾ ਗਰਾਸ ਰੂਟ ਡੈਮੋਕ੍ਰੇਸੀ ਜਿਹੜਾ ਕਿਹਾ ਜਾਂਦਾ, ਤਾਂ ਛੋਟੇ ਤੋਂ ਛੋਟੇ ਪੱਧਰ ਤੱਕ ਜਿਹੜਾ ਸ਼ਕਤੀਆਂ ਦੀ ਵੰਡ ਕਰਨਾ। ਫਿਰ ਲੋਕਤੰਤਰ ਦਾ ਲੋਕਲ ਲੈਵਲ ਤੇ ਨਿਰਮਾਣ ਕਰਨਾ, ਯਾਨੀ ਕਿ ਛੋਟੇ ਤੋਂ ਛੋਟੇ ਪੱਧਰ ਤੇ ਲੋਕਤੰਤਰ ਹੈ ਜਿਹੜਾ ਉਹਦਾ ਨਿਰਮਾਣ ਕਰਨਾ। ਜਿਵੇਂ ਆਪਾਂ ਡਾਇਗਰਾਮ ਦੇ ਜ਼ਰੀਏ ਸਮਝਿਆ ਸੀਗਾ ਲਾਸਟ ਕਲਾਸ ਦੇ ਵਿੱਚ ਕਿ ਪਹਿਲਾਂ ਇੱਥੇ ਸੈਂਟਰ ਸਰਕਾਰ ਹੁੰਦੀ ਹੈ, ਫਿਰ ਸਟੇਟ ਸਰਕਾਰ ਹੁੰਦੀ ਹੈ ਤੇ ਲਾਸਟ ਦੇ ਉੱਤੇ ਹੁੰਦੀ ਹੈ ਜਿਹੜੀ ਇਹ ਲੋਕਲ ਗਵਰਨਮੈਂਟ ਹੁੰਦੀਆਂ ਜਿਹੜੀਆਂ ਹੈਗੀਆਂ ਇਹ ਹੁੰਦੀਆਂ। ਤਾਂ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਹੈਗਾ ਉਹਨੂੰ ਡੀਸੈਂਟਰਲਾਈਜੇਸ਼ਨ ਬੋਲ ਦਿੰਦੇ ਆ, ਤੇ ਜਦੋਂ ਇਹਨਾਂ ਤਿੰਨਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਗਰਾਸ ਰੂਟ ਡੈਮੋਕ੍ਰੇਸੀ ਬੋਲ ਦਿੰਦੇ ਆ। ਤਾਂ ਉਸ ਚੀਜ਼ ਦਾ ਜਿਹੜਾ ਵਿਕਾਸ ਕਰਨਾ ਇਹਦਾ ਉਦੇਸ਼ ਸੀਗਾ। ਫਿਰ ਰਾਜੇ ਜਿਹੜੇ Municipality ਦੇ ਮੈਂਬਰ ਹੁੰਦੇ ਆ, ਨੁਮਾਇੰਦਗੇ ਹੁੰਦੇ ਆ, ਉਹਨਾਂ ਦੀ ਚੋਣ ਕਿਹਨਾਂ ਦੁਆਰਾ ਕੀਤੀ ਜਾਂਦੀ ਹੈ? ਤਾਂ ਇਹ ਡਾਇਰੈਕਟ ਲੋਕਾਂ ਦੇ ਦੁਆਰਾ ਕੀਤੀ ਜਾਂਦੀ ਹੈ। ਕੁਝ ਸਟੇਟਸ ਦੇ ਵਿੱਚ ਇਹ ਵਿਵਸਥਾ ਵੀ ਹੁੰਦੀ ਹੈ ਕਿ ਇਨਡਾਇਰੈਕਟ ਤਰੀਕੇ ਦੇ ਦੁਆਰਾ ਚੁਣੇ ਜਾਂਦੇ ਆ, ਬਟ ਵੈਸੇ ਮੇਨਲੀ ਜਿਹੜਾ ਹੈਗਾ ਇਹਨਾਂ ਨੂੰ ਆਮ ਤੌਰ ਤੇ ਜਿਹੜਾ ਲੋਕਾਂ ਦੇ ਦੁਆਰਾ ਡਾਇਰੈਕਟ ਰੂਪ ਦੇ ਵਿੱਚ ਜਿਹੜਾ ਚੁਣਿਆ ਜਾਂਦਾ। ਇਹਨਾਂ ਦਾ ਕਾਰਜਕਾਲ ਰਾਜੇ 5 ਸਾਲ ਹੁੰਦਾ। 5 ਸਾਲ ਵਾਸਤੇ ਜਿਹੜੀ ਹੈਗੀ ਇਹਨਾਂ ਦੀ ਚੋਣ ਕੀਤੀ ਜਾਂਦੀ ਹੈ। ਬਹੁਤ ਘੱਟ ਚਾਂਸ ਹੁੰਦੇ ਆ ਰਾਜੇ ਕਿ ਇਹਨੂੰ ਭੰਗ ਕੀਤਾ ਜਾਵੇ, ਕੋਈ ਰੇਅਰ ਚਾਂਸ ਹੁੰਦਾ ਜੇ ਕਿਤੇ ਇਹ ਭੰਗ ਹੋ ਜੇ, ਤੇ ਜੇ ਹੋ ਜਾਂਦੀ ਹੈ ਤਾਂ 6 ਮਹੀਨੇ ਦੇ ਅੰਦਰ ਅੰਦਰ ਜਿਹੜੀ ਹੈਗੀ ਹੈ ਨਵੀਂ Municipality ਦੀ ਚੋਣ ਕਰਨੀ ਪੈਂਦੀ ਹੈ। ਰਾਖਵਾਂਕਰਨ ਰਾਜੇ, ਜਿਵੇਂ ਪੰਚਾਇਤੀ ਰਾਜ ਦੇ ਵਿੱਚ ਰਾਖਵਾਂਕਰਨ ਸੀਗਾ 243 ਦੇ ਡੀ ਦੇ ਵਿੱਚ ਦੱਸਿਆ ਹੋਇਆ ਸੀ, ਉਸੇ ਤਰ੍ਹਾਂ ਇਹਦੇ ਜਿਹੜੇ 243 ਏ ਦੇ ਟੀ ਦੇ ਵਿੱਚ ਦੱਸਿਆ ਹੋਇਆ ਨਗਰ ਪਾਲਿਕਾਵਾਂ ਦੇ ਵਿੱਚ ਰਾਖਵਾਂਕਰਨ, ਉਹੀ ਸਿਸਟਮ ਇੱਥੇ ਹੈ ਕਿ SC ST ਦੇ ਵਿੱਚ ਤੇ ਰਾਖਵਾਂਕਰਨ ਹੋਊਗਾ ਤੇ ਔਰਤਾਂ ਵਾਸਤੇ ਵੀ 1/3% ਜਿਹੜਾ ਰਿਜ਼ਰਵੇਸ਼ਨ ਹੋਊਗੀ।
ਫਿਰ ਰਾਜੇ ਇਹਦੇ ਟਾਈਪਸ, ਮਿਊਨਸੀਪੈਲਿਟੀਜ਼ ਕਿੰਨੇ ਤਰ੍ਹਾਂ ਦੇ ਹੁੰਦੇ ਹੈਗੇ ਆ? ਤਾਂ ਤਿੰਨ ਤਰ੍ਹਾਂ ਦੇ ਹੁੰਦੇ ਆ ਰਾਜੇ। ਸਭ ਤੋਂ ਪਹਿਲਾਂ ਨਗਰ ਪੰਚਾਇਤ ਹੁੰਦਾ, ਫਿਰ ਮਿਊਨਸੀਪਲ ਕਾਉਂਸਲ ਹੁੰਦਾ ਤੇ ਮਿਊਨਸੀਪਲ ਕਾਰਪੋਰੇਸ਼ਨ ਹੁੰਦਾ। ਤਾਂ ਇਹ ਤਿੰਨ ਤਰ੍ਹਾਂ ਦੇ ਹੁੰਦੇ ਹੈਗੇ ਆ। ਜਿਹੜਾ ਨਗਰ ਪੰਚਾਇਤ ਹੁੰਦਾ ਰਾਜੇ, ਉਹਨੂੰ ਸਿਟੀ ਪੰਚਾਇਤ ਵੀ ਕਿਹਾ ਜਾਂਦਾ। ਇਸ ਧਿਆਨ 'ਚ ਰੱਖਣੇ ਤੁਸੀਂ ਸ਼ਬਦ, ਕਈ ਵਾਰੀ ਕੁਐਸਚਨ ਐਗਜ਼ਾਮੀਨਰ ਦੇ ਵਿੱਚ ਜਿਹੜਾ ਹੈਗਾ ਕੁਐਸਚਨ ਦੇ ਵਿੱਚ ਵਰਡ ਨੂੰ ਕਿਸੇ ਨੂੰ ਵੀ ਯੂਜ਼ ਕਰ ਸਕਦਾ। ਤਾਂ ਸਿਟੀ ਪੰਚਾਇਤ ਵੀ ਕਿਹਾ ਜਾਂਦਾ ਇਹਨੂੰ ਰਾਜੇ। ਮਿਊਨਸੀਪਲ ਕੌਂਸਲ ਦੇ ਵਿੱਚ ਨਗਰ ਪਾਲਿਕਾ ਪਰਿਸ਼ਦ ਵੀ ਲਿਖਿਆ ਆ ਸਕਦਾ ਤੇ ਮਿਊਨਸੀਪਲ ਕਾਰਪੋਰੇਸ਼ਨ ਦੇ ਵਿੱਚ ਨਗਰ ਨਿਗਮ ਵੀ ਲਿਖਿਆ ਆ ਸਕਦਾ। ਮੇਨ ਤੁਸੀਂ ਜੇ ਇੰਗਲਿਸ਼ ਵਾਲੇ ਧਿਆਨ 'ਚ ਰੱਖੋਗੇ ਤਾਂ ਸੌਖੇ ਰਹੋਗੇ, ਠੀਕ ਆ। ਤਾਂ ਨਗਰ ਪੰਚਾਇਤ ਦੇ ਵਿੱਚ ਰਾਜੇ ਸਿਟੀ ਪੰਚਾਇਤ ਹੁੰਦੀ ਹੈ ਜਿਹੜੀ, ਉਹਦੇ ਵਿੱਚ ਕੀ ਕੀ ਹੁੰਦਾ? ਉਹਦੇ ਵਿੱਚ ਉਹ ਸਾਰੇ ਖੇਤਰ ਸ਼ਾਮਲ ਹੁੰਦੇ ਆ ਰਾਜੇ ਜਿਹੜੇ ਡਿਵੈਲਪ ਹੋ ਰਹੇ ਆ ਪਿੰਡਾਂ ਤੋਂ ਸ਼ਹਿਰ ਦੇ ਵੱਲ ਨੂੰ, ਠੀਕ ਆ ਨਾ? ਜਿਨ੍ਹਾਂ ਟਰਾਂਸਫਰਮੇਸ਼ਨ ਹੋ ਰਹੀ ਆ ਪਿੰਡਾਂ ਤੋਂ ਸ਼ਹਿਰਾਂ ਦੇ ਵੱਲ, ਯਾਨੀ ਕਿ ਉਹ ਸਾਰੇ ਇਹਦੇ ਵਿੱਚ ਆ ਜਾਂਦੇ, ਯਾਨੀ ਕਿ ਉਹ ਖੇਤਰ ਜੋ ਸ਼ਹਿਰੀਕਰਨ ਵੱਲ ਵੱਧ ਰਹੇ ਆ, ਯਾਨੀ ਕਿ ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ ਉੱਠ ਰਹੇ ਆ, ਉਹ ਸਾਰੇ ਖੇਤਰ ਆ ਜਿਹੜੇ ਉਹ ਸਿਟੀ ਪੰਚਾਇਤ ਦੇ ਵਿੱਚ ਆ ਜਾਂਦੇ ਆ। ਇਹ ਆਬਾਦੀ ਰਾਜੇ ਘੱਟ ਤੋਂ ਘੱਟ ਜਿਹੜੀ ਹੈਗੀ 1 ਲੱਖ ਤੋਂ ਘੱਟ ਹੋਣੀ ਚਾਹੀਦੀ ਹੈ। 1 ਲੱਖ ਤੋਂ ਵੱਧ ਉੱਤੇ ਵਾਲਾ ਜਿਹੜਾ ਏਰੀਆ ਉਹ ਆਪਾਂ ਸਿਟੀ ਪੰਚਾਇਤ ਦੇ ਅੰਡਰ ਜਿਹੜਾ ਉਹ ਨਹੀਂ ਰੱਖ ਸਕਦੇ। ਤੇ ਜੇ ਇੱਥੇ ਘੱਟ ਤੋਂ ਘੱਟ ਆਬਾਦੀ ਪੁੱਛ ਲੈਣ ਤਾਂ 20,000 ਆ ਰਾਜੇ, 20,000 ਤੋਂ ਪਲੱਸ ਹੋਣੀ ਚਾਹੀਦੀ ਹੈ ਤੇ ਲੱਖ ਤੋਂ ਘੱਟ ਦੀ ਆਬਾਦੀ ਵਾਲਾ ਖੇਤਰ ਹੈ ਜਿਹੜਾ ਉਹ ਸਿਟੀ ਪੰਚਾਇਤ ਦੇ ਅੰਡਰ ਆਉਂਦਾ। ਤੇ ਜਿਹੜਾ ਸਿਟੀ ਪੰਚਾਇਤ ਹੁੰਦੀ ਹੈ ਉਹਦੇ ਮੁਖੀ ਨੂੰ ਚੇਅਰਮੈਨ ਕਿਹਾ ਜਾਂਦਾ ਰਾਜੇ। ਫਿਰ ਮਿਊਨਸੀਪਲ ਕੌਂਸਲ ਆਉਂਦਾ ਰਾਜੇ, ਇਹਦੇ ਵਿੱਚ ਛੋਟੇ ਸ਼ਹਿਰੀ ਇਲਾਕੇ ਸ਼ਾਮਲ ਹੋ ਜਾਂਦੇ ਆ, ਜਿਹੜੇ ਜਿਹੜੇ ਕਿ ਜਿਨ੍ਹਾਂ ਦਾ ਸ਼ਹਿਰੀਕਰਨ ਹੋ ਚੁੱਕਿਆ, ਉਹ ਸਾਰੇ ਇਲਾਕੇ ਸ਼ਾਮਲ ਹੋ ਜਾਂਦੇ ਆ। ਇਹਨਾਂ ਦੀ ਆਬਾਦੀ 1 ਲੱਖ ਤੋਂ ਤੇ ਜ਼ਿਆਦਾ ਹੁੰਦੀ ਹੈ ਤੇ 10 ਲੱਖ ਤੋਂ ਹੇਠਾਂ ਹੁੰਦੀ ਆ। ਇਹਦੇ ਪ੍ਰਧਾਨ ਨੂੰ ਵੀ ਚੇਅਰਮੈਨ ਕਿਹਾ ਜਾਂਦਾ। ਇਹ ਚੀਜ਼ਾਂ ਜ਼ਰੂਰ ਧਿਆਨ 'ਚ ਰੱਖ ਲਿਓ ਰਾਜੇ। ਇਹ ਜਿਹੜੇ ਛੋਟੇ ਛੋਟੇ ਪੁਆਇੰਟ ਆ, ਕੋਈ ਜ਼ਿਆਦਾ ਵੱਡਾ ਟੌਪਿਕ ਨਹੀਂਗਾ, ਛੋਟਾ ਜਿਹਾ ਟੌਪਿਕ ਆਪਣਾ 10-15 ਮਿੰਟ ਦੇ ਵਿੱਚ ਖਤਮ ਹੋ ਜਾਊਗਾ। ਮਿਊਨਸੀਪਲ ਕਾਰਪੋਰੇਸ਼ਨ ਰਾਜੇ ਇਹ ਵੱਡੇ ਸ਼ਹਿਰਾਂ ਦੇ ਵਿੱਚ ਹੁੰਦੀ ਹੈ, ਜਿਵੇਂ ਦਿੱਲੀ ਹੋ ਗਿਆ, ਕਲਕੱਤਾ ਹੋ ਗਿਆ, ਇਸ ਤਰ੍ਹਾਂ ਜਿਹੜੇ ਵੱਡੇ ਵੱਡੇ ਸ਼ਹਿਰ ਹੁੰਦੇ ਆ ਨਗਰ, ਉਹਨਾਂ ਦੇ ਵਿੱਚ ਹੁੰਦੀ ਹੈਗੀ ਇਹ ਜਿਹੜਾ ਨਗਰ ਨਿਗਮ ਦੀ ਵਿਵਸਥਾ ਮਿਊਨਸੀਪਲ ਕਾਰਪੋਰੇਸ਼ਨ ਦੀ ਹੁੰਦੀ ਆ। 10 ਲੱਖ ਪਲੱਸ ਆਬਾਦੀ ਵਾਲਾ ਜਿਹੜਾ ਖੇਤਰ ਹੁੰਦਾ, ਉੱਥੇ ਜਿਹੜਾ ਹੈਗਾ ਇਹ ਨਗਰ ਨਿਗਮ ਬਣਾਏ ਜਾਂਦੇ ਆ। ਇਹਦਾ ਪ੍ਰਧਾਨ ਮੇਅਰ ਹੁੰਦਾ। ਇਹਨਾਂ ਦੋਨਾਂ ਦੇ ਪ੍ਰਧਾਨ ਨੂੰ ਚੇਅਰ ਕਿਹਾ ਜਾਂਦਾ, ਚੇਅਰਮੈਨ ਕਿਹਾ ਜਾਂਦਾ, ਚੇਅਰ ਨਹੀਂ ਰਾਜੇ, ਚੇਅਰਮੈਨ ਕਿਹਾ ਜਾਂਦਾ। ਤੇ ਜਿਹੜਾ ਮਿਊਨਸੀਪਲ ਕਾਰਪੋਰੇਸ਼ਨ ਹੁੰਦੀ ਹੈ ਉਹਦੇ ਪ੍ਰਧਾਨ ਨੂੰ ਜਿਹੜਾ ਹੈਗਾ ਮੇਅਰ ਕਿਹਾ ਜਾਂਦਾ। ਇਹ ਜ਼ਰੂਰ ਧਿਆਨ 'ਚ ਰੱਖਿਓ ਰਾਜੇ। ਸਭ ਤੋਂ ਪਹਿਲਾਂ ਜਿਹੜਾ ਨਗਰ ਨਿਗਮ ਆ ਉਹ ਕਿੱਥੇ ਬਣਾਇਆ ਗਿਆ ਸੀ? ਤਾਂ ਮਦਰਾਸ ਦੇ ਵਿੱਚ ਬਣਾਇਆ ਗਿਆ ਸੀ 1687 ਦੇ ਵਿੱਚ। ਕਈ ਬੁੱਕਸ ਦੇ ਵਿੱਚ 88 ਵੀ ਲਿਖਿਆ ਮਿਲਦਾ, ਵੈਸੇ 87 ਆ ਸਹੀ ਕਰੈਕਟ ਇਹ ਵਾਲਾ, ਮਦਰਾਸ ਦੇ ਵਿੱਚ 1687 ਦੇ ਵਿੱਚ। ਫਿਰ ਉਹ ਤੋਂ ਬਾਅਦ ਮੁੰਬਈ ਦੇ ਵਿੱਚ ਹੋਇਆ ਸੀ ਰਾਜੇ, ਫਿਰ ਕਲਕੱਤਾ ਦੇ ਵਿੱਚ, ਠੀਕ ਹੈ ਨਾ? ਉਸ ਤੋਂ ਬਾਅਦ ਇਹਦੇ ਨਾਲ ਸੰਬੰਧਿਤ ਆਰਟੀਕਲ ਹੈ ਰਾਜੇ, ਇਹ ਹੁਣ ਸਾਰਾ ਕਵਰ ਹੋ ਗਿਆ। ਇਹਦੇ ਜਿਹੜੇ ਵਿਸ਼ੇ ਆ 18, ਉਹੀ ਇਹਦੇ ਕਾਰਜ ਹੁੰਦੇ ਰਾਜੇ। ਉਹ ਤਕਰੀਬਨ ਜਿਹੜੇ ਆਪਣੇ ਪੰਚਾਇਤੀ ਰਾਜ ਵਾਲੇ ਹੁੰਦੇ ਆ ਨਾ, ਉਹੀ ਹੁੰਦੇ ਆ ਸੇਮ ਹੀ, ਬਸ ਫਰਕ ਇੰਨਾ ਹੁੰਦਾ ਇਹ ਸ਼ਹਿਰ ਲੈਵਲ ਤੇ ਹੁੰਦੇ ਆ। ਜਿਵੇਂ ਉੱਥੇ ਉਹਨਾਂ ਨੇ ਡਿਸਪੈਂਸਰੀਆਂ ਦੇਖਣੀਆਂ ਹੁੰਦੀਆਂ, ਇਹਨਾਂ ਨੇ ਹਸਪੀਟਲਸ ਦੇਖਣੇ ਹੁੰਦੇ ਨਾ, ਤਾਂ ਉਸ ਤਰ੍ਹਾਂ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਜੇ ਤੁਸੀਂ ਕਹੋ ਤਾਂ ਮੈਂ ਕਰਾ ਦੂੰ, ਬਟ ਉਹਦੇ ਵਿੱਚੋਂ ਕੋਈ ਕੁਐਸਚਨ ਬਣਦਾ ਨਹੀਂ ਹੁੰਦਾ।
ਆਰਟੀਕਲ ਹੈ ਰਾਜੇ 243P ਤੋਂ ਲੈ ਕੇ 243ZG ਤੱਕ। 243P ਦੇ ਵਿੱਚ ਡੈਫੀਨੇਸ਼ਨਸ ਦਿੱਤੇ ਹੋਏ ਆ ਸਾਰੇ ਇਹਨਾਂ ਦੇ ਨਾਲ ਸੰਬੰਧਿਤ, ਵੀ ਨਗਰ ਪੰਚਾਇਤ ਕੀ ਹੈ, ਮਿਊਨਿਸਪਲ ਕਾਉਂਸਲ ਕੀ ਹੈ, ਮਿਊਨਿਸਪਲ ਕਾਰਪੋਰੇਸ਼ਨ ਕੀ ਹੈ, ਉਹ ਸਾਰੇ ਦੇ ਬਾਰੇ ਜਿਹੜਾ ਦੱਸਿਆ ਹੋਇਆ। ਕਿਊ ਦੇ ਵਿੱਚ ਨਗਰ ਪਾਲਿਕਾਵਾਂ ਦੇ ਗਠਨ ਬਾਰੇ ਚਰਚਾ ਕੀਤੀ ਗਈ ਆ। ਆਰ ਦੇ ਵਿੱਚ ਉਹਨਾਂ ਦੀ ਰਚਨਾ ਬਾਰੇ, ਐਸ ਦੇ ਵਿੱਚ ਜਿਹੜੇ ਵਾਰਡ ਕਮੇਟੀ। ਵਾਰਡ ਕਮੇਟੀ ਕੀ ਹੁੰਦਾ ਰਾਜੇ? ਕਿ ਜਿੱਥੇ 3 ਲੱਖ ਤੋਂ ਜ਼ਿਆਦਾ ਸੰਖਿਆ ਹੁੰਦੀ ਹੈ ਨਾ, 3 ਲੱਖ ਤੋਂ ਅਬਵ ਸੰਖਿਆ ਹੁੰਦੀ ਹੈ, ਉੱਥੇ ਵਾਰਡ ਕਮੇਟੀਆਂ ਦੇ ਵਿੱਚ ਵੰਡਿਆ ਜਾਂਦਾ। ਹਰ ਵਾਰਡ ਕਮੇਟੀ ਦੇ ਵਿੱਚੋਂ ਜਿਹੜਾ ਇੱਕ ਮੈਂਬਰ ਦੀ ਚੋਣ ਕੀਤੀ ਜਾਂਦੀ ਆ। ਫਿਰ ਸੀਟਾਂ ਦਾ ਰਾਖਵਾਂਕਰਨ ਹੁੰਦਾ ਰਾਜੇ। ਫਿਰ ਇਹਦੇ ਕਾਰਜਕਾਲ ਨਾਲ ਸੰਬੰਧਿਤ ਆ ਯੂ, ਇਹ ਸਾਰੇ ਲਿਖੇ ਹੋਏ ਆ। ਵੀ ਦੇ ਵਿੱਚ ਇਹਦੀਆਂ ਯੋਗਤਾਵਾਂ ਆ, ਯੋਗਤਾਵਾਂ ਸਾਰਾ ਦੱਸਿਆ ਹੋਇਆ ਵੀ ਕਿਹੜੇ ਮੈਂਬਰ ਆ ਜਿਹੜੇ ਯੋਗ ਹੋਣਗੇ ਬਣਨ ਦੇ ਵਾਸਤੇ ਤੇ ਕਿਹੜੇ ਅਯੋਗ ਹੋਣਗੇ। ਡਬਲਿਊ ਦੇ ਵਿੱਚ ਇਹਨਾਂ ਦੀਆਂ ਸ਼ਕਤੀਆਂ, ਅਧਿਕਾਰ ਤੇ ਜ਼ਿੰਮੇਵਾਰੀਆਂ ਰਾਜੇ। ਫਿਰ ਐਕਸ ਦੇ ਵਿੱਚ ਟੈਕਸ ਤੇ ਟੋਲ ਨਾਲ ਸੰਬੰਧਿਤ ਆ। ਵਾਈ ਦੇ ਵਿੱਚ ਵਿੱਤ ਕਮਿਸ਼ਨ ਦਾ ਗਠਨ ਆ। ਜ਼ੈਡ ਦੇ ਵਿੱਚ ਖਾਤਿਆਂ ਦੀ ਜਾਂਚ ਆ। ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਰਾਜੇ। ਫਿਰ ZA ਦੇ ਵਿੱਚ ਚੋਣਾਂ ਦੱਸੀਆਂ ਹੋਈਆਂ ਵੀ ਇਹਨਾਂ ਦੀਆਂ ਚੋਣਾਂ ਕਿਵੇਂ ਕਰਾਈਆਂ ਜਾਣਗੀਆਂ। ZB ਦੇ ਵਿੱਚ ਕੇਂਦਰ ਸ਼ਾਸਿਤ ਪ੍ਰਦੇਸ਼ ਲਈ ਅਰਜ਼ੀ, ਜਿਵੇਂ ਉਹਦੇ ਵਿੱਚ ਵੀ ਸੀਗਾ ਨਾ, ਇਹ ਸਾਰੇ ਉਹ ਸੇਮ ਹੀ ਹੈ ਰਾਜੇ, ਬਸ ਆਰਟੀਕਲਾਂ ਦਾ ਇਹਨਾਂ ਦਾ ਨੰਬਰਿੰਗ ਦਾ ਫਰਕ ਆ। ZC ਦੇ ਵਿੱਚ ਕੁਝ ਖੇਤਰਾਂ ਤੇ ਇਹ ਲਾਗੂ ਨਹੀਂ, ਜਿਵੇਂ ਉਹ ਨਹੀਂ ਲਾਗੂ ਹੋ ਸਕਦੇ, ਉਵੇਂ ਇਹ ਵੀ ਨਹੀਂ ਕੁਝ ਖੇਤਰਾਂ ਦੇ ਵਿੱਚ ਲਾਗੂ ਹੋ ਸਕਦੇ। ZD ਦੇ ਵਿੱਚ ਜ਼ਿਲ੍ਹਾ ਯੋਜਨਾ ਕਮੇਟੀ ਦੇ ਨਾਲ ਸੰਬੰਧਿਤ ਹੈ ਰਾਜੇ। ਫਿਰ ZE ਦੇ ਵਿੱਚ ਮੈਟਰੋਪੋਲੀਟਨ ਯੋਜਨਾਬੰਦੀ ਨਾਲ ਸੰਬੰਧਿਤ ਹੈ। ZF ਆ ਜਿਹੜੇ ਮੌਜੂਦਾ ਕਾਨੂੰਨਾਂ ਤੇ ਨਗਰ ਪਾਲਿਕਾਵਾਂ ਦੀ ਨਿਰੰਤਰਤਾ ਦੇ ਨਾਲ ਸੰਬੰਧਿਤ ਆ। ਤੇ ਫਿਰ ZG ਆ ਜਿਹੜਾ ਉਹ ਅਦਾਲਤਾਂ ਦੇ ਦਖਲ ਤੇ ਰੋਕ, ਵੀ ਅਦਾਲਤਾਂ ਜਿਹੜੀਆਂ, ਜਿਵੇਂ ਜਿਹੜੀ ਨਗਰ ਪਾਲਿਕਾਵਾਂ ਜਾਂ ਨਗਰ ਨਿਗਮ ਦੇ ਵਿੱਚ ਜੋ ਵੀ ਜਿਹੜੀਆਂ ਹੈਗੀਆਂ ਚੋਣਾਂ ਕਰਾਈਆਂ ਜਾਣਗੀਆਂ, ਜੋ VOTING ਹੋਊਗੀ, ਜੋ ਸੀਟਾਂ ਦੀ ਵੰਡ ਕਰਨਗੇ, ਜਿਹੜੇ ਉਹ ਵਾਰਡ ਬਣਾਉਣਗੇ, ਕੁਝ ਵੀ ਹੋਊਗਾ ਜਿਹੜੀ ਉਹਦੇ ਵਿੱਚ ਅਦਾਲਤਾਂ ਦੀ ਜਿਹੜੀ ਕੋਈ ਵੀ ਦਖਲਅੰਦਾਜ਼ੀ ਕਿਸੇ ਤਰ੍ਹਾਂ ਦੀ ਨਹੀਂ ਹੋਊਗੀ। ਤਾਂ ਇਹ ਸੀ ਰਾਜੇ ਛੋਟਾ ਜਿਹਾ ਟੌਪਿਕ ਆਪਣਾ ਕਵਰ ਹੋ ਗਿਆ ਸਾਰਾ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ। ਜੇ ਵਧੀਆ ਲੱਗੀ ਕਲਾਸ ਤਾਂ ਰਾਜੇ ਕਲਾਸ ਨੂੰ ਲਾਈਕ ਕਰ ਦਿਓ, ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰ ਦਿਓ ਤੇ ਜਿਹੜੇ ਬੱਚਿਆਂ ਨੇ ਪਹਿਲੀ ਵਾਰ ਕਲਾਸ ਵਾਚ ਕੀਤੀ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਕਲਾਸਿਸ ਜਿਹੜੇ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕਣ।